ਨਹੀਂ ਦੱਸਦੇ ਹੈਗੇ।
ਪਤਾ ਨਾ ਸਤਾ ਨਾ ਤੈਨੂੰ।
ਉਹ ਪਤਾ ਦੱਸ ਤਾਂ ਦੋ ਲੈ। ਆਹ ਤਾਂ ਗੱਲ ਗਲਤ ਆ ਚਾਚੇ।
ਕਰਦੇ ਕਰਦੇ ਸਟੋਪ ਪਰਾਂ ਲੈ ਗਿਆ ਤੈਨੂੰ ਆਏਂ ਤਾਂ ਵੀ।
ਪਹਿਲਾਂ ਮੈਂ ਇੱਥੇ ਹੀ ਲਾਇਆ ਤਾਂ ਨਿਸ਼ਾਨ।
ਹੈਂ?
ਫੇਰ ਮੈਂ ਇੱਧਰ ਨੂੰ ਲਿਆਇਆ।
ਹਾਂ।
ਮੈਂ ਕਿਹਾ ਚੱਲ ਇੱਥੇ ਹੀ ਹਾਸੀ ਨੇ ਟੋਕਤਾ, ਹਾਸੀ ਕਹਿੰਦਾ ਛੋਰਾ ਹੈ।
ਛੋਰੇ ਨੂੰ ਤਾਂ ਕੋਈ ਨਹੀਂ। ਸਤਿ ਸ੍ਰੀ ਅਕਾਲ ਜੀ। ਲਓ ਭਾਈ, ਪੰਮਾ ਬਾਈ ਲੇਟ ਹੋ ਗਿਆ ਥੋੜਾ ਜਿਹਾ ਸਕੀਮ ਦੇਣ ਨੂੰ। ਆ ਕਹੀ ਨਾ, ਆਹ ਕੰਮ ਨਾ ਕਰ ਬਾਈ। ਚੌੜਾ ਕਰ ਲਾ ਬਾਈ ਇੱਧਰ ਨੂੰ, ਇੱਕ ਇੱਕ ਟੱਕ ਇੱਧਰ ਨੂੰ ਵਧਾ ਲਾ ਹੋਰ।
ਨਾ ਨਾ, ਚੌੜੇ ਦੀ ਲੋੜ ਨਹੀਂ ਪੰਮੇ।
ਉਹ ਨਹੀਂ, ਨਹੀਂ।
ਡੂੰਘਾ ਹੀ ਕਰ ਦੇ ਬਸ।
ਫਰਕ ਇੰਨੇ ਕੁ ਚ ਬਹੁਤ ਪੈ ਜਾਣਾ ਬਾਈ। ਹੁਣ ਆਏ ਆ ਕੱਲ ਨੂੰ ਕੱਢਣਾ ਕੁੱਢਣਾ।
ਅਜੇ ਜਿੰਨਾ ਹੀ ਹੋ ਗਿਆ ਸੁਹਾਗਾ ਲੰਘ ਜਾਣਾ ਆਰਾਮ ਤਰੀਕੇ ਟਰਾਲਾ ਟਰੂਲਾ ਫੇਦ ਹੋ ਗਿਆ।
ਹਾਂ, ਸੁਹਾਗਾ ਤਾਂ ਹਾਂ। ਆਹੀ ਸਿਹਤ ਹੋ ਗਿਆ ਜੀ।
ਜਿਹੜੀ ਚੀਜ਼ ਉਧਰ ਤੇ ਐਂਟਰ ਹੋ ਗਈ, ਉਹ ਚੀਜ਼ ਲੰਘ ਜਾਣੀ।
10 ਫੁੱਟ।
ਉਹ ਉਧਰ ਰਹਿਣ ਦੇ ਉਹਨੂੰ ਤਾਂ, ਅਮਰੂਦ ਤਾਂ ਠੀਕ ਹੀ ਆ। ਮਿੱਟੀ ਦਾ ਕੰਮ ਨਿਬੜ ਗਿਆ ਹੈ। ਉਹ ਪਰਾਂ ਪਾਉਂਗੀ ਹੋਰ।
ਪਰਾਂ ਉਹ ਕਰ ਲੈਣੀ ਪੱਧਰੀ ਜੀ ਉਧਰ ਨੂੰ ਹੋਰ।
ਉਹ ਖੁੰਝਾ ਜਿਹਾ ਚਾਹੀਦਾ।
ਚਾਹੇ ਪਰਾਂ ਤੇ ਹੋਰ ਪਾ।
ਨਹੀਂ ਨਹੀਂ, ਉਧਰ ਚੜਾ ਲਾ ਹੋਰ, ਉੱਚਾ ਹੋ ਜਾਊਗਾ। ਇਹਦੇ ਨੀਵਾਂ ਇਹਦੇ ਬਹੁਤ
ਬਹੁਤ ਆ।
ਹਾਂ ਬਾਈ, ਵਾਧੂ।
ਬਹੁਤ ਫਰਕ ਪੈ ਜਾਣਾ।
ਇਹਨੂੰ ਹੁਣ ਦੇਖ।
ਖਿੱਚ ਤਾਂ
ਇਹਨੂੰ ਮਿੱਟੀ ਲਾ ਲਾ ਦੋ ਵਾਲੇ ਚੱਕੜੀ ਮਿੱਟੀ ਹੱਥ ਕਰ।
ਲੈ ਤੂੰ ਉੱਪਰ ਤੇ ਫੜ ਇਹਨੂੰ।
ਫੜ ਲੈਣਾ ਮੈਂ।
ਚੱਕੀ ਮਿੱਟੀ ਤਾਂ ਇਹਨੂੰ ਹੈਗੀ ਤੀ। ਕਰਦਾ ਉੱਪਰ ਤੇ ਕਰ ਜਾਣ ਦੇ ਮਿੱਟੀ ਪਹਿਲਾਂ ਮੈਨੂੰ। ਇਹਦੇ ਉੱਪਰ ਸਿੱਟੀ ਵੀ ਇਹਨਾਂ ਨੂੰ।
ਇੰਨਾ ਕੰਮ ਤਾਂ ਹੈ ਪੰਮੇ ਬਾਈ, ਇਹਨੇ ਬਹੁਤ ਕੰਮ ਵਧਾ ਦੇਣਾ ਤਾਗਾ, ਬਾਅਦ ਚੋਂ ਤੰਗੀ ਕਰਨੀ ਸੀ।
ਤੰਗੀ ਦਾ ਚੱਕਰ ਨਹੀਂ ਹੈਗਾ।
ਨਹੀਂ ਫਿਰ ਆਹ ਚੀਜ਼ ਦੀ ਤੂੰ ਕਹਿੰਦਾ।
ਉਹ ਜੇ ਤੰਗੀ ਕਰਦੇ ਫਿਰ ਇਹ ਇੱਕ ਮਿੰਟ ਲਾਉਂਦੇ ਆ।
ਹਾਂ।
ਇਹਨਾਂ ਦਾ ਬਿੱਗਾ ਬਬੂਲਣ ਦਾ ਵੱਢ ਕੇ ਸੜਤਾ।
ਇਹ ਕਿਹੜਾ ਪੜ੍ਹ ਤੂੰ ਆਏ ਪੂਰੇ ਲੈ ਜਿਹਨੇ ਪੈਸੋਂ ਪੈਸੇ ਦੇਣੇ ਆ।
ਕਿਹਨੂੰ?
ਇਹਨਾਂ ਦਾ ਬਿੱਗਾ ਛਟੀਆਂ ਦਾ ਵੱਢ ਕੇ ਸੜਤਾ ਉੱਥੇ।
ਹਾਂ, ਉੱਥੇ ਲਾ ਕੇ ਤੇ
ਕਿਹੜਾ? ਅੱਛਾ, ਚਲ ਆਏ ਆ ਹੁਣ ਆਹ ਸੈੱਟ ਹੋ ਜਾਊਗਾ ਬਾਅਦ ਚੋਂ ਮਿੱਟੀ ਮੁੱਟੀ ਪਏ ਤੇ ਪਾਣੀ ਪੂਣੀ ਦਾ।
ਆ 2 ਫੁੱਟ ਨਹੀਂ ਫਰਕ ਪਾ ਦੇਣਾ
2 ਫੁੱਟ ਨੇ ਬਈ, ਇਹ ਉਰੇ ਤੱਕ ਆ ਜਾਣਾ ਤੇ ਨਾਰਮਲ ਤਾਂ ਉਰੇ ਤੱਕ ਆ ਹੀ ਜਾਣਾ ਤਾਂ ਇਹਨੇ ਟਾਹਣੀਆਂ ਟੂਣੀਆਂ ਹੀ ਖਿੰਡ ਕੇ
ਉਹ ਕੋਈ ਚੱਕਰ ਨਹੀਂ। ਇਹ ਵੀ ਹੁਣ ਉਰੇ ਤੱਕ ਤਾਂ ਆਏ ਜਾਣਾ।
ਆ ਇੱਥੇ ਤੱਕ ਆ ਜਾਵੇ, ਕੋਈ ਚੱਕਰ ਨੀ, ਨਿਕਲ ਜਾਊਗੀ ਚੀਜ਼।
ਆਪਸ਼ਨ ਆ। ਇਹ ਬਬੂਲਣ ਵਾਲੀ ਸੇਜ ਰਹਿ ਗਿਆ ਹੁਣ।
ਮੇਨ ਇਹਦਾ ਕੱਖ ਦਾ ਮੋਟਰਸਾਈਕਲ ਢੋਣ ਨੇ ਉਹ ਲੰਘੀ ਜਾਣਾ।
ਕਦੇ ਬਾਉਣ ਨੂੰ ਜਾਣਾ ਪੈ ਗਿਆ ਤੈਨੂੰ ਰੂਟਾਵੇਟਰ।
ਹਾਂ, ਫਿਰ ਵੀ ਪੰਗਾ ਪੈਣਾ। ਮੰਮੀ ਬਾਈ ਨੇ ਭਾਈ ਸਲਾਹ ਦੇ ਦਿੱਤੀ ਆ ਕੇ। ਤੇ ਬਾਕੀ ਬਈ ਆਪਾਂ ਵੀ ਹੁਣ ਵਿਹਲੇ ਹੋ ਕੇ ਆਏ ਤੇ ਇੱਧਰ ਨੂੰ ਇਹ ਮਿਲ ਗਏ, ਇੱਧਰ
ਹੈਲੋ।
ਕਿ ਤਾਂ ਪਹਿਲੀ ਆ ਜਾਂਦੀ ਪਿੱਛੇ ਦੇ ਲਾਏ ਪਹਿਲੇ ਫਿਰ ਵੀ ਆਏ
ਬਣਾਤੀ ਗੱਲਬਾਤ ਇਹਨਾਂ ਨੇ ਮੋਟਰ ਦੀ। ਹੁਣ ਜ਼ਿੰਦਗੀ ਸਾਰਾ ਸੈੱਟ ਪੈਂਟ ਕਰਤਾ।
ਇੱਧਰ ਤਾਂ ਐਂ ਲੱਗਦਾ ਜਿਹੜਾ 5 ਫੁੱਟ ਥੱਲੇ ਨੀਵਾਂ ਕਰਤਾ ਹੁੰਦਾ।
ਹੈ।
ਹੋਰ ਹੈ ਹੋਊਗਾ ਬਾਈ, 3 ਕੁ ਫੁੱਟ ਤਾਂ ਹੋ ਗਿਆ ਹੋਊਗਾ ਹਨਾ।
ਹੈ ਹਾਈ ਉਹਦੇ ਬਣਾ
ਇੱਧਰ ਤੇ ਹਾਂ ਹਾਂ 3 ਫੁੱਟ ਤਾਂ ਹੈਗਾ।
ਹਾਂ, 3 ਫੁੱਟ ਹੋ ਗਿਆ ਨੀਵਾਂ।
ਉਧਰ ਹੀ। ਓਏ ਬਾਏ ਕਰ ਹਾਏ ਓਹ।
ਬਾਏ ਕਰਦੇ ਹਜੇ ਖੜੀ ਹੋਣ ਲੱਗ ਗਈ ਹੈ।
ਹਾਂ ਹੈ ਠੀਕ ਹੈ, ਨਹੀਂ ਚਾਹੀਏ ਹੈ।
ਆ ਤਾਂ ਮਿੱਟੀ ਤੇਰੀ ਬਹੁਤ ਜ਼ਿਆਦਾ ਆ, ਮਿੱਟੀ ਜ਼ਿਆਦਾ। ਉਹ ਬਾਥਰੂਮ ਤਾਂ ਨੀਵਾਂ ਰਹਿ ਗਿਆ। ਉਹ ਦੇਖ।
ਅੰਬ ਵਿੱਚ ਗੜਾ ਮਾ ਗੱਬੇ ਲਾਤਾ ਕਿਤੇ
ਫਿਰ ਨਹੀਂ ਪੰਮੇ ਬਾਈ, ਉਰੇ ਤੱਕ ਇਹਦਾ ਲੱਗ ਬਣਾ ਲਵੇ ਆਹ ਜਾਂ ਚੌਰਸ, ਉਹ ਨੀਵਾਂ, ਉਹ ਨੀਵਾਂ ਕਰ ਲਵੇ।
ਉਹ ਤਾਂ ਰੋਜ਼ ਚੱਕ ਲਵੇ ਹੁਣ ਉਹਦੇ ਨਾਲ ਚੱਕ ਪਾਉਣੀ ਹੈ। ਇੱਥੇ ਖੁੱਲੀ ਰਹਿਣ ਦੇ ਬਾਥਰੂਮ ਨੂੰ। ਹੋਰ
ਬਾਈ ਚਬੱਚਾ ਬਣਾਇਆ, ਚਬੱਚੇ ਵਾਲਾ ਨਜ਼ਾਰਾ ਬੰਨਣਾ ਪੰਮੇ ਬਾਈ। ਹੁਣ ਨਹੀਂ ਦੱਬਦੇ, ਗੱਗੇ ਨੇ ਤਾਂ ਉਰੀ ਪਏ ਕਰਨਾ, ਉਹ ਨਹੀਂ ਨਿਕਲਦਾ ਉਰੇ ਤੇ।
ਬਾਕੀ ਚੱਲਦੇ ਬਾਈ ਮੋਟਰਾਂ ਵੱਲ ਨੂੰ ਹੁਣ। ਤੇ ਆਹ ਤਾਂ ਕੰਮ ਨਿਬੜਿਆ ਬਈ ਇਹਨਾਂ ਦਾ। ਚਾਚੇ ਨੇ ਵੀ ਆਉਣੇ ਜਾਨੂੰ, ਫਿਰ ਮੁੜ ਕੇ ਆਉਣੇ ਆ। ਗੇੜਾ ਗੂੜਾ ਮਾਰ ਆਈਏ, ਪਾਣੀ ਪੂਣੀ ਢੱਕਣ ਢੁੱਕਣ ਕਰ ਆਈਏ ਸੈੱਟ ਮੈਟ। ਲਓ ਵੀ ਚਾਚਾ ਵੀ ਪਹੁੰਚ ਗਿਆ। ਹੋਰ ਚਾਚਾ ਜੀ?
ਮਿੱਟੀ ਆ ਉਧਰ ਬੈਕਰਾ ਮਾਰ ਦੇ ਆਏ ਨੂੰ, ਆ ਜ਼ਿਆਦਾ ਹੈ ਮਿੱਟੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ ਬੈਠੇ। ਹੋਰ ਜੀ?
ਠੀਕ ਹੈ।
ਆਏ ਨੂੰ ਆ ਮਿੱਟੀ ਜ਼ਿਆਦਾ ਹੈ, ਉੱਥੇ ਨੂੰ ਗੇਰ ਦੇ।
ਆਹ
ਪੰਮੇ ਬਾਈ।
ਉਹ ਬਾਈ ਰਹਿਣ ਦੇ ਹੁਣ, ਬਹੁਤ ਔਖੀ ਸੈੱਟ ਕਰਿਆ।
ਠੀਕ ਹੈ ਇੱਧਰ ਮਿੱਟੀ ਤੇਰੀ। ਉਹ ਇੱਧਰ ਠੀਕ ਹੈ ਮਿੱਟੀ ਯਾਰ, ਆਹ ਤੇਰੀ ਮਿੱਟੀ ਇੱਧਰ ਸੈੱਟ ਆਉਣੀ ਬਾਈ, ਉਹ ਲੋਟ ਆ ਕੰਮ ਜਰਾ ਹੁਣ।
ਉਹ ਇਹ ਨਹੀਂ ਕਰਨ ਲੱਗਿਆ ਮੈਂ ਤਾਂ
ਆ ਜ਼ਿਆਦਾ ਹੈ ਉਰੇ।
ਕਿਹੜੀ ਆਦਾ ਮੈਂ ਕੱਲ੍ਹ ਨੂੰ ਭਈਆ ਰੱਖਣਾ, ਭਈਆ ਸਾਰਾ ਸੈੱਟ ਕਰ ਦੇਣੀ।
ਇਹ ਪੱਧਰੀ ਹੋਣੀ, ਲੈਵਲ ਆਉਣਾ ਬਸ, ਉਧਰ ਅੱਧ ਨੂੰ ਕਰੀ ਜਾਏ।
1 ਮਿੰਟ ਲੱਗਣਾ। ਤੂੰ ਤਾਂ ਉਹ ਲੰਘ ਗਿਆ।
ਚਾਚੇ ਤੂੰ ਤਾਂ ਅੱਜ ਐਂਟੀਨੇ ਵਾਲਾ ਕੰਮ ਕਰਦਾ, ਜਿਹੜਾ ਤਰਕੰਡੀ ਜੀ ਨਹੀਂ ਕੰਮ ਕਰਦੀ ਲੇਜ਼ਰ ਵਾਲੀ, ਉਹ ਕੰਮ ਕਰਦਾ ਚਾਚਾ ਅੱਜ ਵੀ
ਤੇ ਕਰਨਾ ਨਾ ਮੈਂ।
ਨਾ ਠੀਕ ਆ ਹੁਣ ਪੱਧਰ ਆ।
ਉਰੇ ਪੱਧਰ।
ਹੁਣ ਜਿਹੜਾ ਮਾੜਾ ਮੋਟਾ ਹੈ ਨਾ, ਜਿੱਥੇ ਪਾਣੀ ਖੜਦਾ ਉੱਥੇ ਨੂੰ ਖਿੱਚ
ਹਾਂ, ਉਰੇ ਤਾਂ
ਕਰੀ ਬੰਦ।
ਦੇ ਮਾੜਾ ਮੋਟਾ।
ਇੰਨਾ ਕੁ ਹੋ ਜਾਊਗਾ।
ਨਾਲੇ ਜਿਹੜੇ ਫਰਸ਼ ਲਾਏ ਹੋਏ
ਕੱਲ ਨੂੰ ਭਈਏ ਨੇ
ਉਹ
ਆ,
ਭਾਈ, ਕੱਲ ਨੂੰ ਕੁਰਸੀਆਂ ਵੀ ਲੈ ਕੇ ਰੱਖ ਉਰੇ।
ਜੇ ਭਈਆ ਆ ਗਿਆ ਨਾ ਕੱਲ ਨੂੰ, ਭਈਏ
ਹਾਂ, ਇਹਨੂੰ ਕਹਿ
ਦੂਏ ਹੀ ਮੰਗਾ ਲੈ,
ਸਾਰੇ ਸੈੱਟ ਕਰ ਦੇਣਾ ਇਹ।
ਮੈਨੂੰ ਠਾਏ ਦੇ ਦੇ ਮੈਨੂੰ।
ਸੀਮੈਂਟ ਵਾਲੀ ਮੰਗਾ ਲੈ ਪੱਕੀ
ਹਾਂ,
ਹਾਂ ਲੈ,
ਹੈ।
ਹੁਣ YouTube ਵਾਲਾ ਹੁਣ ਕੁਰਸੀ ਦਾ ਲਿਆਉਂਗਾ ਹੀ,
ਉਹ ਸੀਮੈਂਟ ਵਾਲੀ
ਹਾਂ,
ਵੇਚ ਦੇ ਮੈਨੂੰ, ਵੇਚ ਦੇ।
ਮੰਗਾ ਲਓ।
ਉਹ ਤਾਂ ਹੀ ਬੈਠੇ ਕਰੂੰਗਾ, ਦੋ ਤਿੰਨ ਮੰਜੇ ਬੈਠੇ, ਦੋ ਤਿੰਨ ਥੱਲੇ ਲੇਟੂੰਗੇ ਹੁਣ।
ਉਹ ਮਿੰਜੇ ਲਿਆਉਂਗੇ ਹੋਰ, ਮਿੰਜਾ ਇੱਕ ਟੁੱਟਿਆ ਪਿਆ ਇੱਥੇ, ਉਹਨੂੰ ਵੈਲਡ ਕਰਾਉਂਦੇ ਅਸੀਂ, ਉਹਨੂੰ ਚੱਕ ਕੇ ਲਿਜਾਣਾ ਯਾਰ।
ਉਹਨੂੰ ਤਿਆਰ ਕਰ ਲਓ। ਉਹ ਮਿੰਜਾ ਠੀਕ ਆ, ਮਿੰਜਾ ਠੀਕ ਆ।
ਹੈ ਮੰਜਾ ਲੋਟਾ ਕੁਰਸੀਆਂ ਨਾਲੋਂ।
ਮੰਜਾ ਵੀ ਠੀਕ ਆ, ਕੁਰਸੀਆਂ ਵੀ ਠੀਕ ਆ।
ਉਹ ਯਾਰ ਕੁਰਸੀਆਂ ਹੁਣ ਮਿਸਤਰੀ ਲੱਗਾ ਸੀਮਿੰਟ ਦੀਆਂ, ਆਪਾਂ ਪੱਕੀਆਂ ਬਣਵਾ ਦੇਣੀਆਂ
ਆਹੋ, ਚੱਕ ਕੇ ਇਹਦੀ ਰੱਖ ਵੀ ਨਾ ਹੋਵੇ ਕਿਸੇ ਪਾਸੇ।
ਹਾਂ।
ਪੰਚਾਇਤ ਵਾਲੀਆਂ ਦੇਖ ਲਓ ਕਿੱਧਰ ਆਈਆਂ ਪਈ ਹੋਣੀਆਂ।
ਲੱਗ ਗਿਆ ਤੈਨੂੰ ਯਾਰ।
ਆਹ ਠੀਕ ਹੈ ਗੱਲ
ਪੰਚਾਇਤ ਵਾਲੇ ਜਾ
ਇਹ ਤਾਂ ਹੈ।
ਹੈ। ਕਹਿ ਬਣਦੀਆਂ ਤਾਂ ਹੈਗੀਆਂ ਕੁਰਸੀਆਂ। ਜਿਹੜੀ ਪੰਚਾਇਤ ਵਾਲੀ ਕੁਰਸੀ ਹੁੰਦੀ ਨਾ, ਉਹ ਪਾਲੀ ਸਾਈਡ ਲਾ ਦੇ, ਕੋਈ ਜਾਂਦਾ ਆਉਂਦਾ ਭਰੀ ਸਿੱਟ ਕੇ ਦਮ ਲੈ ਲੈਂਦਾ।
ਉੱਥੇ ਬਣ ਗਿਆ।
ਹਾਂ, ਸਹੀ ਗੱਲ ਆ ਚਾਚੇ ਦੀ।
ਨਾ ਨਾ, ਤੁਸੀਂ ਆਪਣੀ ਸੋਚਦੇ, ਮੈਂ ਦੁਨੀਆ ਦੀ ਸੋਚਦਾ।
ਠੀਕ ਤਾਂ ਸਹੀ
ਹਾਂ,
ਸਮਝਿਆ ਗੱਲ?
ਇੱਕ ਪਾਣੀ ਦੀ ਥਰਮੋਸ ਰੱਖ ਦੋ ਉੱਥੇ
ਨਹੀਂ ਨਹੀਂ, ਪਾਣੀ ਵਾਲਾ ਦੂਆ ਹੀ ਚਾਹੀਦਾ। ਟੁੱਟੀ ਕਢਾ ਦੇਵੇ ਉਧਰ ਨੂੰ,
ਹੈ।
ਵਾਟਰ ਕੂਲਰ ਲਾ ਦਿਓ ਅੰਦਰ, ਫਰਿੱਜ।
ਟੁੱਟੀ ਕਢਾ ਦੇਵੇ।
ਉਹ ਲਾ ਦੂੰਗੇ।
ਕਰਕੇ ਤੇ ਉਧਰ
ਜੇ ਟੈਂਕੀ ਤਾਂ ਲਾਉਣੀ ਹੋਵੇ, ਰੱਖਣੀ ਟੈਂਕੀ
ਨਾ ਨਾ, ਮੈਂ ਕਹਿੰਦਾ ਅਸੀਂ ਵਾਟਰ ਕੂਲਰ ਲਾ ਦੇਣਾ ਜੇ ਰੱਬ ਸੁੱਖ ਰੱਖੇ,
ਹਾਂ
ਠੰਡੇ ਵਾਲਾ।
ਠੰਡੇ ਵਾਲੇ ਹੀ ਲਾ ਦੂੰਗੇ।
ਹਾਂ
ਹਾਂ, ਬਾਹਰ ਨੂੰ ਟੁੱਟੀ।
ਉਹ ਅੰਦਰ ਰੱਖ ਕੇ ਨਾ ਬਾਹਰ ਨੂੰ ਕੱਢ ਦੂੰਗੇ। ਠੀਕ ਨਹੀਂ ਗੱਲ? ਜਿਹੜਾ ਮਰਜ਼ੀ ਪੀਏ।
ਹਾਂ,
ਹਾਂ
ਹੁਣ ਲੈ ਹੋਰ ਨਜ਼ਾਰਾ ਆ ਜਾਣਾ ਠੰਡੇ ਪਾਣੀ ਦਾ।
ਅਗਲਾ ਜਾਵੇ ਸੀ ਦੇ ਕੇ ਤਾਂ ਜਾਵੇ ਕਿ ਨਹੀਂ।
ਗੱਲਾਂ ਸੁਣ ਲਾ,
ਹੈਂ,
ਹਾਂ, ਚਾਚੇ ਦੀ ਸੋਚ ਹੀ ਲੰਬੀ ਆ ਭਾਈ,
ਸਰੀ ਲਾਉਂਦਾ, ਲੰਮੀ ਸੋਚ ਆ।
ਹਾਂ
ਲੰਬੀ ਸੋਚ ਆ। ਚੱਲ ਵਧੀਆ।
ਬਸ ਦਸਾਂ ਨੂੰ ਉਹਦੀ ਕਿਰਤ ਮਾ ਬਰਕਤਾਂ ਪਾਈ ਜਾਵੇ ਮਹਾਰਾਜ, ਫੇਰ
ਗੱਗੇ ਨੂੰ ਭੇਜ ਦੂੰਗਾ ਸਿੱਧਾ।
ਹਾਂ, ਫੇਰ ਨਹੀਂ ਦਬਦੇ, ਫੇਰ ਨਹੀਂ ਦਬਦੇ ਗੇ।
ਨਹੀਂ ਆਪਾਂ ਸਿਆਣਦੇ, ਫੇਰ ਨਹੀਂ ਅਸੀਂ ਦੱਬਦੇ ਹੈਗੇ।
ਹਾਂ
ਹੈ ਕਿ ਨਹੀਂ?
ਪਾਊਗਾ ਪਾਊਗਾ।
ਚੱਲ,
ਰਾਜੀਵ ਨੇ ਵੀ ਗੱਗੇ ਨੂੰ ਭੇਜ ਦੇਣਾ।
ਹੈ ਮਹਾਰਾਜ ਦੇ ਹੱਥ ਮੇ ਸਾਰਾ ਕੁਝ,
ਉਹ ਤਾਂ ਹੈ ਚਾਚਾ,
ਬੱਲੇ ਹੋਣੀ ਚਾਹੀਦੀ ਕੰਮ ਆ ਰੋਜ਼ ਦਾ।
ਸਾਡਾ ਤਾਂ ਕੁਝ ਵੀ ਨਹੀਂ ਉਰੇ, ਸਾਰਾ ਕੁਝ ਉਹਦਾ ਹੀ ਹੈ ਬਸ।
ਉਹਦਾ
ਹਾਂ, ਤਾਂ ਹੀ ਨਹੀਂ ਜਾਂਦੀ।
ਦੇਣੇ ਵਾਲਾ ਵੀ ਉਹੀ, ਦੇਣੇ ਵਾਲਾ ਵੀ ਉਹੀ।
ਕਿਆ ਹੋ ਗਿਆ ਹੁਣ?
ਕੁਛ ਨਹੀਂ, ਗੱਗੇ ਨੂੰ ਭੇਜ ਦੂੰ ਵੀਡੀਓ ਸਿੱਧੀ।
ਆਹੋ ਭੇਜ ਦੀ।
ਚੱਲ ਵੀਡੀਓ ਵਾਲਾ ਕੋਈ ਚੱਕਰ ਨਹੀਂ ਹੈਗਾ ਗਾ।
ਪੱਟ ਕੇ ਦੋ ਭਰੀਆਂ ਕਿੱਧਰ ਨੂੰ ਲਾਇਆ ਬਾਟਾ?
ਹੂੰ
ਐ ਲਾਗ ਲਾਗ
ਉਹ ਪਿੱਛੇ।
ਹਾਂ,
ਗੰਨੇ ਦੇ ਨਾਲ ਨਾਲੇ ਕਹਿ ਕਹਿ ਰਹਿ ਗਿਆ ਕਹਾਂ ਉੱਧਰ ਤੇ ਵੀ ਆਇਆ ਵਾ ਮੈਂ।
ਹਾਂ,
ਪਰਾਂ ਤੇ ਬਾ ਕੱਲ ਨੂੰ ਪੂਰਾ ਹੋ ਜਾਣਾ ਫਿਰ।
ਹਾਂ
ਇਹਦਾ ਵੀ ਹਿਸਾਬ ਕਿਤਾਬ ਕੋਈ।
ਬਸ ਠੀਕ ਹੈ। ਨਹੀਂ ਹਿਸਾਬ ਕਿਤਾਬ ਨਹੀਂ ਬਾਈ, ਵਾਹ ਤਾਂ ਕਹਿ ਨੂੰ ਵਾਢਾ ਲਾਇਆ ਦਾ ਵੀ ਆ ਜਿਹੜੀ ਮਿੱਟੀ ਆਉਣੀ ਸੀ ਤਾਂ ਹੀ ਆਉਣੀ ਸੀ ਉਰੇ,
ਇਹ ਉਹ ਪਿੱਛੇ ਦੇ ਪਰ ਨਾਲੇ ਨਾਲੇ ਵੜਤਾ ਹੀ
ਅੱਛਾ।
ਉੱਧਰ ਤੇ ਮਿੱਟੀ ਨਹੀਂ ਸੀ ਆਉਣੀ।
ਹਾਂ
ਹੁਣ ਇੱਧਰ ਤੇ ਐ ਮੋੜ ਲਿਆ।
ਹਾਂ
ਚੱਲ ਹੈਗਾ ਹਲੇ ਮਹੀਨੇ ਦੇ ਕੱਖ ਤਾਂ ਹੈਗੇ ਆ ਹਰਾ ਦਾਬ ਨਾਲ
ਜੇ ਨਾ ਪਾ 6 ਮਹੀਨੇ ਲੰਘ ਜਾਣੇ,
ਨੰਗ
ਮਹੀਨੇ ਦੇ ਹੈਗੇ ਯਾਰ।
ਸਾਲੇ ਕੱਢ ਲਾ। ਨਹੀਂ ਹੈਗੇ ਚਾਚੇ, ਨੰਗੇ ਜਾਣਾ ਮਹੀਨਾ ਤਰਾਂ ਤੁਹਾਡੀ ਦੋ ਪਰ
ਮਹੀਨੇ ਦਾ ਲੰਘ ਜਾਣਾ। ਤੁਸੀਂ ਪਤਾ ਕੀ ਕਰੋ ਹੁਣ, ਉਹ ਪਰਲੇ ਕਹਿ ਰਹੇ ਬੀਜੋ।
ਚੱਕਰ ਪਤਾ ਕਿਆ ਹੈ, ਬੀਜਦੇ ਆ, ਬੀਜ ਦਿੰਦੇ ਪਾਲੇ ਕਿਆਰੇ
ਹਾਂ,
ਹਾਂ
ਉਹਨਾਂ ਨੂੰ। ਹਾਂ
ਕਹਿੰਦੇ ਬੀਜਣੇ ਆ। ਥੱਲੇ ਸ਼ਾਮ ਨੂੰ ਆ ਕੇ ਥੱਲੇ ਤੇ ਖੋਈ ਲੱਗ ਜਾਂਦੇ, ਦਿਨ ਮੈਂ ਪੁੱਛਣਾ ਨਹੀਂ ਕਿੱਥੇ ਚਾਚਾ ਕਿੱਥੇ ਸਵੇਰੇ ਸਾਜਰੇ ਲੰਘ ਜਾਣਾ। ਹਾਂ, ਵਿਹਲੇ ਬੈਠੇ ਨੇ, ਤੈਨੂੰ ਦਿਖਦੇ ਵਿਹਲੇ। ਤੂੰ ਵੀ ਸਾਲਾ ਵਿਹਲੇ ਹੀ ਬੈਠਾ ਉੱਥੇ। ਘੁੰਮੀ ਜਾਂਦਾ ਉੱਥੇ, ਘੁੰਮੀ ਕੁਰਸੀ ਪਰ ਬੈਠਾ।
ਸੁਣ ਲਾ।
ਹਾਂ।
ਹੋਰ ਛੇੜ।
ਆ ਕੱਲ ਨੂੰ ਛੁੱਟੀ ਨੂੰ ਹੋਣਾ, ਘਰਾਂ ਦੀ ਛੁੱਟੀ ਨੂੰ ਤਾਂ ਹੁੰਦਾ ਹੀ ਇਹ।
ਹਾਂ।
ਆ ਕੱਲ ਨੂੰ ਹੈ ਛੁੱਟੀ ਨੂੰ।
ਉਧਰ ਲੈਂਟਰ ਪੈਣਾ, ਆਪ ਘੁੰਮਣ ਗਿਆ ਵਿਆ।
ਆਪ ਘੁੰਮਣ ਗਿਆ ਮੈਂ ਦੱਸ।
ਉਧਰ ਲੈਂਟਰ ਪਵੇ ਹੈ।
ਹਾਂ।
ਇਹ ਉੱਪਰ ਦੇ ਵਿਹਲੇ ਦੱਸਦਾ।
ਉਧਰ ਅਮਨਦੀਪ ਕੁੜ ਕੁੜ ਕਰੀ ਜਾਵੇ, ਇੱਧਰ ਮੈਂ ਕਰੀ ਜਾਵਾਂ ਕੁੜ।
ਵੀ ਛੇੜ ਕੇ ਇੱਥੇ ਲੰਘ ਗਿਆ ਆਪ ਘੁੰਮਣ।
ਹਾਂ।
ਇਹ ਘੁੰਮਣ ਫਿਰਨ ਦਾ ਸ਼ੌਕੀਨ ਜ਼ਿਆਦਾ।
ਹਾਂ। ਛਿਪ ਗਿਆ ਦਿਨ ਨਾ। ਦਿਨ ਗਿਆ।
ਉਰੇ ਤਾਂ ਨਹੀਂ ਚਾਚੇ ਮੀਂਹ ਪਿਆ ਅੱਜ?
ਮੀਂਹ ਪਿਆ।
ਬੇਲੇ ਤੇ ਅੱਗੇ ਨੂੰ ਥੋੜੀ ਜਟਾਣੇ ਤੇ ਲੈ ਕੇ ਚਮਕੌਰ ਵੱਲ ਬਹੁਤ ਮੀਂਹ ਹਾਂ।
ਪਿਆ, ਥੱਲੋਂ ਮੈਂ ਹੈ ਨਹੀਂ ਤਾਂ।
ਬਸ ਸੌਣ ਦੀ।
ਇਹਦਾ ਸੌਣ ਆ, ਉੱਥੇ ਪੈ ਜਾਣਾ ਤੇਰਾ, ਆਪ ਖੰਭੇ ਕੋਲ ਪੈ ਜਾਣਾ, ਉਰੇ ਪੈਣਾ ਨਹੀਂ।
ਭਾਦੋ ਆ ਗਈ ਹੁਣ ਤਾਂ।
ਸੌਣੇ ਆ, ਖਤਮੇ ਹੋਇਆ, ਗੱਜੇ ਆ, ਇੱਕ ਦਿਨ ਜਿਹੜੇ।
ਕਿਹੜਾ ਖੌਰੂ ਮਾਰਿਆ।
ਅੱਸੂ ਚ ਦੇਖ ਲਈ ਜਾ ਕੇ, ਅੱਸੂ ਬੜੀਆ ਲਾਉਣਾ।
ਕਿਹੜਾ ਖੌਰੂ ਮਾਰਿਆ, ਕਹਿੰਦਾ ਸੌਣ ਤਾਂ ਲੰਘ ਗਿਆ।
ਸੌਣ ਤਾਂ ਨਾ ਭਾਦੋ।
ਭਾਦੋ ਮਾ ਵੀ ਇਹੀ ਕੰਮ ਹੁੰਦਾ।
ਭਾਦੋ ਤੋਂ ਬਾਅਦ ਗਾਉਣਾ ਸਾਹਿਬ ਜੀ, ਉਹਨੂੰ ਪੁੱਛੀ ਤਾਂ ਬੜੇ
ਫਿਰ ਅੱਸੂ ਆ ਜਾਂਦਾ, ਅੱਸੂ ਮਾ ਫਿਰ ਪੈਣ ਲੱਗਾ ਹਟਦਾ ਨਹੀਂ।
ਬੜੇ ਕਮੈਂਟ ਆਉਂਦੇ ਨੇ ਸਾਹਿਬ ਜੀ ਨੂੰ ਦੇਸੀ ਮਹੀਨੇ ਦਾ ਬਹੁਤ ਪਤਾ।
ਨਹੀਂ, ਪਤਾ ਨਹੀਂ ਬਾਈ, ਪਤਾ ਨਹੀਂ ਮੈਨੂੰ। ਮੈਂ ਕਿਹੜਾ ਝੂਠ ਬੋਲਦਾ? ਹੈਂ?
ਕਿਆ ਹੋਣਾ?
ਮੈਨੂੰ ਪਤਾ ਹੀ ਨਹੀਂ, ਮੈਂ ਕਿਹੜਾ ਝੂਠ ਬੋਲਦਾ? ਮੈਂ ਤੈਨੂੰ ਬਾਈ ਤਾਂ ਹੀ ਪੁੱਛਿਆ ਤਾ।
ਬੋਲੂੰਗਾ ਸਾਰੇ ਮਹੀਨੇ।
ਹਾਂ, ਚੱਲ ਬੋਲ।
ਅੱਸੂ ਆਉਣਾ।
ਗਾਹਾਂ।
ਕੱਤਕ।
ਫਿਰ?
ਫੱਗਣ।
ਚੇਤ। ਫਿਰ ਚੇਤ ਆਉਣਾ।
ਚੇਤ, ਵਿਸਾਖ, ਜੇਠ,
ਚੇਤ, ਵਿਸਾਖ, ਜੇਠ।
ਪੜ੍ਹਾ ਲੈ ਸਾਲੇ ਨੂੰ ਅੰਗਰੇਜ਼ੀ ਸਕੂਲਾਂ 'ਚ।
ਹਾਂ।
ਹੈਂ? ਜਦ ਸਾਲੇ ਪੰਜਾਬੀ ਵਾਲਿਆਂ ਨੂੰ ਨਹੀਂ ਕੁਛ ਆਉਂਦਾ।
ਹਾਂ, ਜਨਵਰੀ ਫਰਵਰੀ ਵਾਲੇ ਆ।
ਜਾਂ ਪੰਜਾਬੀ ਵਾਲਿਆਂ ਨੂੰ ਨਹੀਂ ਮਹੀਨੇ ਦਾ ਪਤਾ ਹੈਗਾ, ਅੰਗਰੇਜ਼ੀ ਵਾਲਿਆਂ ਨੂੰ ਕਿਆ ਪਤਾ ਹੋਣਾ?
ਫੇਰ ਚਾਚੇ ਨਾ, ਸਾਨੂੰ ਆਹੀ ਬੁਲਾਇਆ, ਪੁੱਛ ਲੈ ਇੱਕ।
ਜਨਵਰੀ।
ਓਏ, ਅੱਜ ਵੀ ਤੈਨੂੰ ਸਿਖਾਇਆ?
ਮਈ, ਜੂਨ।
ਓਏ, ਸਕੂਲ।
ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ।
ਓ ਅੱਜ ਵੀਰ, ਤੈਨੂੰ ਸਿਖਾਇਆ ਸਕੂਲ ਚ ਆਹ ਦੇਸੀ ਮਹੀਨੇ? ਹਾਂ ਬਾਈ, ਮੈਨੂੰ ਵੀ ਨਹੀਂ ਸਿਖਾਏ।
ਇਹ ਸਿੱਖਣੇ ਚਾਹੀਦੇ ਆ।
ਅੱਛਾ, ਫਿਰ ਤਾਂ ਹੀ ਮੈਂ ਤੈਨੂੰ ਕੱਲ ਬਾਈ ਪੁੱਛਿਆ, ਜਿਹੜੀ ਚੀਜ਼ ਦਾ ਪਤਾ ਹੀ ਨਹੀਂ।
ਪੰਜਾਬ ਵਾਲੇ ਕਾਹਦੇ ਆ? ਪੰਜਾਬੀ ਹੈ, ਤਾਂ ਹੀ।
ਚੱਲ ਚੱਲ, ਸ਼ੁਰੂ ਤੇ ਦੱਸ ਕਿਹੜੇ ਆ। ਚੱਲ ਸਾਨੂੰ ਅੱਜ ਦੱਸ ਦੇ ਸਾਡੇ
ਆਪਾਂ ਚੱਲੂਗੇ, ਮੁਲਾਜ਼ਮ ਚੱਲੂਗਾ ਅੰਗਰੇਜ਼ੀ ਮਹੀਨੇ ਨਾਲ।
ਹਾਂ।
ਜਿਹੜਾ ਦੇਸੀ ਬੰਦਾ ਹੈ, ਖੇਤੀ ਵਾਲਾ, ਉਹਨੇ ਦੇਸੀ ਨਾਲ ਚੱਲਣਾ ਉਹਨੇ।
ਹਾਂ। ਹਾਂ।
ਉਹਨੇ ਅੰਗਰੇਜ਼ੀ ਨਾਲ ਚੱਲਣਾ। ਉਹਨੂੰ ਪਤਾ ਵੀ ਮਹੀਨੇ ਬਾਅਦ ਮੇਰੀ ਤਨਖਾਹ ਆਉਣੀ ਹੈ ਪਹਿਲੀ ਨੂੰ।
ਹਾਂ।
ਸਮਝਿਆ? ਅਸੀਂ ਚੱਲਣਾ ਇਹ ਸੰਗਰਾਂਦ ਦੇ ਹਿਸਾਬ ਨਾਲ।
ਸੰਗਰਾਂਦ
ਸੰਗਰਾਂਦ ਨੂੰ ਵੀ ਨਹੀਂ ਆਉਂਦੀ ਹੈਗੀ, ਹਾਂ। 6 ਮਹੀਨੇ ਬਾਅਦ ਆਉਂਦੀ ਆ।
ਉਹ ਫਿਰ ਉਹ ਮਹੀਨੇ
ਕੰਮ ਹੋਇਆ ਸਾਲਾ। ਅੱਗੇ 60 ਵਾਲਿਆਂ ਨੂੰ ਲੱਗ ਜਾਂਦੀ ਸੀ ਪਿਲਸਣ।
ਹਾਂ।
ਹੁਣ 60 ਵਾਲੇ ਦੀ ਵਧਾਤੀ, ਕਹਿੰਦੇ 65, 70 ਦੇ ਨੂੰ ਲੱਗਦੀ ਹੈ।
ਉਹ 65 65 ਤੇ ਵੀ 70 ਕਰ ਦੇ।
ਪਤਾ ਯਾਰ।
ਉਹਨਾਂ ਨੂੰ ਪਤਾ ਵੀ 70 ਥਾਈਂ ਹੁਣ ਦਵਾਈਆਂ ਸਪਰੇਆਂ ਹੁੰਦੀਆਂ, 70 ਥਾਈਂ ਕਿਸੇ ਨੇ ਜਾਣਾ ਹੀ ਨਹੀਂ।
ਇੱਧਰ ਨਹੀਂ
ਜਾਣਾ ਹੀ ਨਹੀਂ ਕਿਸੇ ਨੇ 70 ਥਾਈਂ।
ਵੀ ਫਿਰ ਪੈਨਸ਼ਨ ਬਚੇਗੀ।
ਪੈਨਸ਼ਨ ਬਚ ਗਈ। ਸਾਲਾ 5 ਮਹੀਨੇ ਵੀ ਨਾ ਦੋ, 5 ਸਾਲ ਵੀ ਨਾ ਦੋ ਇਹਨਾਂ ਨੂੰ। ਉਮਰ ਹੀ ਨਹੀਂ ਇੰਨੀ ਬੰਦੇ ਦੀ ਹੁਣ।
ਨਹੀਂ ਹੈਗੀ।
ਫੇਰ?
ਜਦ ਗੌਰਮੈਂਟ ਦਾ ਬੰਦਾ 58 ਸਾਲ ਦਾ ਰਿਟਾਇਰ ਆ, ਫਿਰ ਇੱਧਰ ਵੀ ਤਾਂ 58 ਸਾਲ ਦੇ ਨੂੰ ਪੈਨਸ਼ਨ
ਹਾਂ। ਇੱਥੇ ਚਾਹੀਦੀ ਹੈ। ਇਹ ਗਲਤ ਗੱਲ ਹੈ ਸਾਲੇ।
ਧੱਕਾ ਹੀ ਹੁੰਦਾ ਸਾਲਾ ਦੁਨੀਆ ਨਾਲ।
ਕਿਆ ਲੈਣਾ ਅਗਲੇ ਨੇ ਯਾਰ।
ਕਿਆ?
ਹੈਂ?
ਉਹ ਸਾਤੇ ਕਿਆ ਨਹੀਂ ਲੈਣਾ ਯਾਰ, ਕਣਕ ਜਿਹੜੀ ਪੈਦਾ ਕਰਦੇ ਨਾ, ਹਾਹਾਕਾਰ ਮਚ ਜਾਣੀ।
ਮੇਰੀ ਗੱਲ ਸੁਣ, ਹੁਣ ਬਾਹਰ ਨੂੰ ਕਾਹਤੇ ਜਾਂਦੇ ਆ? ਇੱਥੇ ਸਾਲਾ ਰੂਲ ਨਹੀਂ ਹੈਗਾ ਕੋਈ, ਕੋਈ ਸਾਲਾ ਸਿਸਟਮ ਨਹੀਂ ਹੈਗਾ, ਤਾਂ ਹੀ ਬਾਹਰ ਨੂੰ ਜਾਂਦੇ ਆ।
ਤਾਂ ਹੀ ਜਾਂਦੇ, ਨਹੀਂ ਆ ਕਾਹਨੂੰ ਜਾਣ?
ਹਾਂ, ਇੱਥੇ ਜ਼ਮੀਨਾਂ ਵੇਚ ਕੇ ਅਗਲਾ ਕਿਸ ਕਰਕੇ।
ਕੁਝ
ਹੈਗਾ, ਨਿਕਲੋ ਇੱਥੇ ਦੇ।
ਭਗਵੰਤ ਮਾਨ ਨੇ ਸਿੱਟ ਨਹੀਂ ਤਾਂ ਦਿੱਤਾ ਡਾਇਲੌਗ?
ਹੈਂ?
ਕਹਿੰਦਾ ਸ਼ਾਹਜਹਾਂ ਚ ਕਹਿੰਦਾ ਊਂਠ ਚਾਰਦੇ ਫਿਰਦੇ।
ਕੁਛ ਵੀ ਚਾਰਦੇ।
ਕਹਿੰਦਾ ਸਾਲਾ ਕਿਹੜੇ ਊਂਠ?
ਪੰਮੇ ਬਾਈ, ਸਾਨੂੰ ਦੱਸ ਦੇ ਯਾਰ, ਦੇਸੀ ਮਹੀਨੇ ਸ਼ੁਰੂ ਕਿੱਥੇ ਤੇ ਹੁੰਦੇ, ਕਿੱਕਣਾ ਹੈ?
ਦੱਸ ਦੇ ਪੰਮੇ ਨੂੰ।
ਉਹ ਦੱਸ ਦੇ ਲੈ ਯਾਰ, ਆਹ ਗੱਲ ਗਲਤ ਹੈ ਬਾਈ ਸਿਆਣੇ ਬਿਆਣੇ ਬੰਦੇ ਦੀ।
ਉਹ ਨਹੀਂ ਬਾਈ ਪੰਮੇ, ਦੱਸੀ ਨਾ, ਸਾਲੇ ਚੌੜ ਕਰਦੇ ਆ।
ਉਹ ਲੈ, ਐ ਚ ਚੌੜ ਦੱਸ ਗਿਆ।
ਨੂੰ ਪੁੱਛੀ।
ਕਿਹਨੂੰ?
ਘਰੇ ਜਾ ਕੇ ਬਾਪੂ ਨੂੰ ਪੁੱਛ।
ਮੰਮੀ ਨੂੰ ਵੀ ਪਤਾ।
ਦੱਸਦੇ ਹੀ ਨਹੀਂ।
ਉਹ ਮੈਂ ਪੁੱਛਿਆ ਤਾਂ ਮੰਮੀ ਨੂੰ, ਮੇਰੇ ਦਿਮਾਗ 'ਚ ਨਿਕਲ ਗਏ ਹੁਣ। ਮੈਨੂੰ ਥੋੜੇ ਬਹੁਤੇ ਯਾਦ ਹੈਗੇ ਤੇ।
ਦੇਸੀ ਮਹੀਨੇ, ਮੇਰੀ ਗੱਲ ਸੁਣ ਲੈ।
ਹਾਂਜੀ।
ਜਿਹੜੇ ਸਿਆਣੀਆਂ ਹੁੰਦੇ ਤੇ ਪਹਿਲਾਂ, ਕਾਹਤੇ ਯਾਦ ਰਹਿੰਦਾ ਤਾਂ?
ਹਾਂਜੀ। ਹਾਂ।
ਜਦ ਸੰਗਰਾਂਦ ਹੋਣੀ ਹੈ, ਕਹਿੰਦੇ ਵੀ ਆਦਮੀ ਦੇ ਮਹੀਨੇ ਦਾ ਨਾਮ ਸੁਣਨਾ।
ਹਾਂ, ਬੋਲ ਕਿਹੜਾ ਮਹੀਨਾ?
ਕਿਹੜਾ ਮਹੀਨਾ ਚੜ੍ਹਿਆ ਅੱਜ?
ਅੱਛਾ।
ਬੇਬੇ ਨੇ ਕਹਿਣਾ ਦੱਸ ਕਿਹੜਾ ਮਹੀਨਾ ਅਸੀਂ ਪਤਾ ਕਿਆ ਕਰਨਾ?
ਆਵੇ ਪਤਾ ਰਹਿੰਦਾ ਤਾਂ। ਪੁੱਛਦਾ ਹੀ ਨਹੀਂ ਕੋਈ ਤੁਹਾਨੂੰ।
ਨਾ ਪੁੱਛਦੇ ਨਹੀਂ।
ਅਸੀਂ ਜਾਣ ਕੇ ਨਹੀਂ ਕਹਿਣਾ, ਸਾਨੂੰ ਨਹੀਂ ਪਤਾ।
ਹੈ ਬਾਈ, ਪੁੱਛਦੇ ਤੇ ਨਾ।
ਹਾਂ।
ਪੁੱਛਦੇ ਤੇ ਨਾ।
ਐਸੇ ਨਹੀਂ ਕਹਿੰਦੇ ਪਹਿਲਾਂ।
ਪਹਿਲਾਂ ਵੀ
ਆਦਮੀ ਦਾ ਸੁਣਨਾ ਪਹਿਲਾਂ।
ਹੁਣ ਤਾਂ ਲੈ।
ਉਹ ਬੋਲੀ ਸਿੱਧੇ ਲਾ ਕੇ ਗੱਲ।
ਕਿਹੜਾ ਮਹੀਨਾ ਲੈ ਕੇ ਵਾਹਿਗੁਰੂ।
ਬੇਬੇ ਨੇ ਕਹਿਣਾ ਕਿਹੜਾ ਮਹੀਨਾ ਚੜ੍ਹਿਆ, ਅਸੀਂ ਕਹਿਣਾ ਸਾਨੂੰ ਨਹੀਂ ਪਤਾ। ਬੋਲ ਕਿਹੜਾ ਚੜ੍ਹਿਆ? ਅਸੀਂ ਕਹਿਣਾ ਸਾਨੂੰ ਪਤਾ ਹੀ ਨਹੀਂ। ਪਤਾ ਹੁੰਦਾ ਬੇਬੇ ਤੂੰ ਦੱਸ, ਤੂੰ ਪਹਿਲਾਂ ਸਾਤੇ ਕਹੋਣਾ, ਫੇਰ ਬਾਅਦ ਚ ਕਹਿਣਾ।
ਫਿਰ ਜੇ ਨਹੀਂ ਪਤਾ ਲੱਗਦਾ ਤਾਂ ਓਏ, ਜੇ ਨਹੀਂ ਪਤਾ ਲੱਗਦਾ ਤਾਂ ਫਿਰ ਪਰਚੀ ਲੱਗਦੀ ਤੀ।
ਹਾਂ।
ਫੱਗਣ ਦੇ ਬਾਅਦ ਕਿਹੜਾ ਆਉਣਾ, ਮੱਘਰ ਦੇ ਬਾਅਦ ਕਿਹੜਾ ਆਉਣਾ। ਫਿਰ ਉਹੀ ਊੜੇ ਆੜੇ ਵਾਲੀ ਕਹਾਣੀ ਚੱਲ ਪਈ।
ਵੀ ਆਏ ਕਰ ਹੁਣ ਸਾਨੂੰ ਕਦੇ ਪੁੱਛਿਆ ਹੀ ਨਹੀਂ, ਆਹ ਚੀਜ਼ ਦਾ ਪਤਾ ਹੀ ਨਹੀਂ ਬਾਈ।
ਹੁਣ ਕਿਹੜਾ ਪੁੱਛਦਾ?
ਤੁਸੀਂ ਪੁੱਛੋ ਉਹਨਾਂ ਨੂੰ।
ਅੱਗੇ
ਤੁਹਾਨੂੰ ਨਹੀਂ ਦੱਸਦੇ, ਤੁਸੀਂ ਪੁੱਛੋ ਵੀ ਕਿਹੜਾ ਮਹੀਨਾ ਚੱਲਿਆ ਸੰਗਰਾਂਦ ਨੂੰ। ਫਿਰ ਤਾਂ ਹੀ ਪਤਾ ਲੱਗੂ ਦੇਸੀ।
ਨਾ, ਤਾਂ ਮੈਨੂੰ ਪਤਾ ਤਾਂ ਵੀ ਜੱਟ ਸਦਾਈ ਹੋ ਜੰਨੇ ਆ ਮਹੀਨੇ 'ਚ, ਇਹ ਤਾਂ ਮੈਂ ਵੀ ਸੁਣੀ ਆ, ਤਾਂ ਹੀ ਮੈਂ ਤੁਹਾਨੂੰ ਆ ਕੇ ਛੇੜਿਆ ਤਾਂ, ਪੁੱਛਿਆ ਤਾਂ।
ਪਹਿਲਾਂ ਹੀ ਹੋਈ ਫਿਰਦਾ।
ਕੌਣ? ਨਹੀਂ, ਮੈਂ ਤਾਂ ਨਹੀਂ ਸਦਾਈ ਯਾਰ।
ਤੈਨੂੰ ਮਹੀਨੇ ਦਾ ਨਹੀਂ ਪਤਾ ਲੱਗਿਆ।
ਹੁਣ ਸਦਾਈ ਹੁੰਦੇ ਜਦ
ਕਿਹਦੇ ਕਾਹਦੇ ਪਤਾ ਤਾਂ ਹੈਗਾ ਤਾਂ।
ਪਹਿਲਾਂ ਮੱਕੀਆਂ ਦੀਆਂ, ਮੱਕੀਆਂ ਦੇ ਕੱਖ ਵੱਢਦੇ ਤੇ ਗਰਮੀ ਪੈਂਦੀ ਸੀ ਬਹੁਤ ਜ਼ਿਆਦਾ, ਹੁਣ ਤਾਂ ਕੁਝ ਵੀ ਨਹੀਂ ਹੈ।
ਹੁਣ ਕਿਹੜੀ ਗਰਮੀ ਆ?
ਉਹ ਫਿਰ ਦੱਸ ਤਾਂ ਦੇ ਪੰਮੇ ਬਾਈ, ਅਸੀਂ ਵੀਡੀਓ ਦੇਖ ਕੇ ਯਾਦ ਰੱਖ ਲਿਆ ਕਰੂੰਗੇ। ਦੱਸ ਦੇ ਯਾਰ ਮਾੜੇ ਜਿਹੇ ਵਿਸਤਾਰ ਚ।
ਲੈ, ਹੁਣ ਸਾਨੂੰ ਦੱਸੀ ਅਸੀਂ।
ਦੱਸ ਦੇ, ਆਹ ਨੂੰ ਤਾਂ ਪਤਾ ਬਾਈ ਨੂੰ ਸਾਡੇ ਨੂੰ। ਨਹੀਂ।
ਯਾਰ ਤੂੰ ਛੱਡ ਬਾਪੂ, ਚੱਲ ਚੱਲੀਏ।
ਚਲੋ ਭਾਈ, ਇਹ ਨਹੀਂ ਦੱਸਦੇ ਹੈਗੇ।
ਪਤਾ ਨਾ ਸਤਾ ਨਾ ਤੈਨੂੰ।
ਉਹ ਪਤਾ ਦੱਸ ਤਾਂ ਦੋ ਲੈ। ਆਹ ਤਾਂ ਗੱਲ ਗਲਤ ਆ ਚਾਚੇ ਤੇਰੀ। ਨਾ।
ਚਲੋ ਚੱਲ ਬਾਈ।
ਫੇਰ ਇਹ ਕਿਹੜੇ ਘਰ ਦੇ ਕਹਿ ਦਿੰਦੇ ਆ, ਤੁਹਾਨੂੰ ਕਿਆ ਦੱਸਣੀ ਹੈ?
ਫਿਰ ਨੈਟ 'ਤੇ ਸਰਚ ਮਾਰ ਲਾ।
ਹੈਂ? ਫਿਰ ਹੁਣ ਨੈਟ ਪਰੇ ਮਾਰੂੰਗਾ।
ਸੰਗਰਾਂਦ ਨੂੰ ਜਾਓ ਤੁਸੀਂ।
ਹਾਂਜੀ।
ਮੱਥਾ ਟੇਕੋ ਗੁਰਦੁਆਰੇ।
ਜਾਂਦੇ ਆ।
ਜਾਂਦੇ ਆ?
ਹਾਂ।
ਤੁਹਾਨੂੰ ਪਤਾ ਹੀ ਲੱਗਦਾ ਵੀ ਉੱਥੇ ਕਿਹੜਾ ਮਹੀਨੇ ਦਾ ਨਾਂ ਲਿਆ।
ਇਹ ਤਾਂ ਆ ਜਾਂਦੇ ਜਦ ਆ ਜਾਂਦੇ ਆ।
ਮਹਾਰਾਜ ਦਾ ਬਾਗ ਲੈਂਦੇ ਆ। ਤੁਸੀਂ ਬਸ ਬੈਠ ਕੇ ਦੇਖਣਾ ਵੀ ਮਹਾਰਾਜ ਕਿਆ ਕਹਿੰਦਾ, ਉਹ ਨਹੀਂ ਉੱਥੇ ਮਹਾਰਾਜ ਦਾ ਨਾਂ ਲੈਂਦੇ ਮਹੀਨੇ 'ਚ ਵੀ ਫਲਾਣਾ ਮਹੀਨਾ ਚੱਲਿਆ, ਮਹਾਰਾਜ ਨੇ ਕਿਆ ਕਿਹਾ ਮਹੀਨੇ ਬਾਰੇ, ਇਹਦੇ ਬਾਰੇ।
ਉਹ ਟਾਈਮ ਨਹੀਂ ਜਾਂਦੇ। ਮੇਰੀ ਗੱਲ ਸੁਣ, ਜਦ 12 ਮਾਹ ਸੁਣਾਉਂਦੇ ਨਾ, ਜਦ ਕੋਈ ਹੁੰਦਾ ਹੀ ਨਹੀਂ ਉੱਥੇ।
ਹਾਂਜੀ। ਉਹੀ ਮਹੀਨੇ ਦਾ ਲੈਂਦੇ ਆ।
ਪਾਠੀ ਕੱਲਾ
ਮਹਾਰਾਜ ਕਿਆ ਕਹਿੰਦਾ ਵੀ ਇਸ ਮਹੀਨੇ ਮੈਂ ਕਿਆ ਹੈ।
ਕੱਲਾ ਹੀ ਪਾਠੀ ਹੁੰਦਾ ਉੱਥੇ।
ਹੁਣ ਜਾਂਦੇ ਦੇਗ ਲੈਣ ਵੀ ਬਣ ਕਿਉਂ ਚੱਲੀਏ।
ਨਹੀਂ, ਹੁਣ ਤਾਂ ਯਾਰ ਚਾਚੇ ਪੂਰੇ ਟਾਈਮ ਪਰ ਜਾ ਹੁੰਦਾ, ਮੱਥਾ ਟੇਕੋ, ਚਲੋ ਆ ਜਾਓ।
ਇੱਕ ਭਾਰੀ ਮੋਟਰਸਾਈਕਲ ਲੱਦ ਲੈ, ਇੱਕ ਟਰੈਕਟਰ।
ਚਲੋ ਭਾਈ, ਮਹੀਨਿਆਂ ਦਾ ਰੌਲਾ ਪਈ ਜਾਣਾ ਇਹ ਤਾਂ।
ਚੱਲ।
ਠੀਕ ਆ ਜੀ।
ਚੰਗਾ ਜੀ।
ਚੰਗਾ ਜੀ।
ਸਤਿ ਸ਼੍ਰੀ ਅਕਾਲ।
ਬਾਕੀ ਬਈ ਆਪਾਂ ਹੁਣ ਆ ਕੇ ਨੱਕਾ ਨੁੱਕਾ ਕਰਤਾ ਸੈੱਟ, ਇਹ ਭੰਨ ਕੇ ਨਾ ਆਲੇ ਦੁਆਲੇ ਤੇ ਐਨ ਚੰਗੀ ਤਰ੍ਹਾਂ ਉਹਦੇ ਉੱਪਰ ਨੂੰ ਪਾਤਾ ਸੀਮੈਂਟ। ਤੇ ਹੁਣ ਢੱਕਣ ਥੋੜ੍ਹਾ ਜਿਹਾ ਖੁੱਲ੍ਹਾ ਹੀ ਛੱਡ ਦੇਣਾ। ਜੇ ਲਾਈਟ ਤਾਂ ਵੈਸੇ ਚਲਾਉਣਾ ਨਹੀਂ ਹੁਣ ਅੱਜ, ਕੱਲ੍ਹ ਨੂੰ ਦੇਖੂੰਗੇ ਸ਼ਾਮ ਤੱਕ ਸੁੱਕੇ ਤੇ ਹੈ ਨਾ, ਫਿਰ ਚਲਾਵਾਂਗੇ। ਬਾਕੀ ਹੁਣ ਉਹ ਪਰਲੀ ਮੋਟਰ 'ਤੇ ਚੱਲਦੇ ਹਾਂ। ਇਹਦੇ ਪਰ ਵੀ ਹੁਣ ਸਪਰੇਅ ਵਾਲਾ ਟਾਈਮ ਫੇਰ ਹੋ ਗਿਆ, ਕੱਖ ਜਿਹਾ ਹੋਣ ਲੱਗ ਗਿਆ। ਇਹਦੇ ਪਰ ਵੀ ਚੱਕਦੇ ਹਾਂ ਪੰਪ। ਤੇ ਕੱਲ੍ਹ ਨੂੰ ਬਈ ਆਪਾਂ ਨੇ ਉੱਧਰ ਸੈਲਰ ਵੱਲ ਜਿਹੜੀ ਪਹੀ ਆ ਉਹ ਪੱਧਰੀ ਕਰਨੀ ਆ, ਤੇ ਫਿਰ ਕਰਾਹ ਕਰੂ ਵੀ ਲੈ ਕੇ ਆਉਣਾ। ਦੇਖਦੇ ਹਾਂ ਹੁਣ ਪਾਣੀ ਪੂਣੀ ਉੱਧਰ ਨੱਕਾ ਨੁੱਕਾ ਕਰਕੇ ਫਿਰ ਚੱਲਦੇ ਆਪਾਂ ਕਰਾਹ ਲੈਣ। ਤੇ ਉੱਧਰਲੀ ਜੀਰੀ ਵੀ ਤੁਹਾਨੂੰ ਦਿਖਾਉਂਦੇ ਆ। ਆਹ ਆ ਗਈ ਬਈ ਆਪਣੀ 26, ਤੇ ਇੱਧਰ ਜਾਲਾ ਜੂਲਾ ਪਾਇਆ ਪਿਆ ਮੱਕੜੀ ਨੇ ਪੂਰਾ, ਤੇ ਨਿਸਰਨ ਵੀ ਲੱਗ ਗਈ ਬਈ ਆਪਣੀ 26 ਆ ਜਿਹੜੀ। ਆਹ ਦੇਖੋ ਛਿੱਟਾ, ਆਹ ਦੇਖੋ, ਘੱਟੋ ਘੱਟ ਵੀ 5% ਨਿਸਰਨੀ ਸ਼ੁਰੂ ਹੋ ਗਈ ਇਹ। ਆਹ ਦੇਖੋ ਕਿੰਨੀ ਜੀਰੀ ਪੂਰੀ ਵਧੀਆ ਇੱਧਰਲੀ ਆਪਣੀ। ਤੇ ਆਹ ਦੇਖੋ ਛਿੱਟੇ ਕਿੰਨੇ ਨਿਕਲੇ ਆ। ਇਹ ਆਪਣੀ ਟਾਈਮ ਨਾਲ ਇਹ ਵੀ ਲੱਗੀ ਵੀ ਤੀ ਉਹਦੇ ਕਰਕੇ। ਪਰ 26 ਦਾ ਬਾਈ ਕੱਦ ਦੇਖ ਲਓ ਕਿੰਨਾ, ਨਹੀਂ ਕੱਦ ਨਹੀਂ ਇੰਨਾ ਕਰਦੀ। ਆਹ ਦੇਖ ਲਓ ਕੱਦ ਕਿੰਨਾ ਕਰ ਗਈ 26। ਤੇ ਬਾਕੀ ਹੁਣ ਇੱਧਰਲੀ ਸਾਈਡ ਸਾਰੀ ਵੀ ਸ਼ੁਰੂ ਹੋਈ ਵੀ ਆ ਨਿਸਰਨੀ। ਬਾਕੀ ਨਾਲੀ ਚੜ੍ਹ ਆਈ ਸਾਰੀ, ਗਭੋਲੇ ਚ ਆ ਗਈ ਪੂਰੀ, ਤੇ ਜਿਹੜੀ ਹੈਗੀ ਆ ਉਹ ਨਿਸਰ ਰਹੀ ਆ ਪੂਰੀ। ਆਹ ਦੇਖੋ। ਤੇ ਇੱਧਰ ਵੀ ਹੁਣ ਢੱਕਣ ਮੀਂਹ ਪਏ ਤੇ ਬਾਅਦ ਬਾਈ ਆਪਾਂ ਨੇ ਥੋੜ੍ਹਾ ਜਿਹਾ ਬੰਦ ਕਰਤਾ ਤਾ ਪਾਣੀ, ਸੋਕਾ ਲਵਾਤਾ ਤਾ। ਵੀ ਸੋਕਾ ਵੀ ਕਾਹਨੂੰ, ਗਿੱਲ ਤਾਂ ਪੂਰੀ ਹੈ ਨਾ। ਤੇ ਪਾਣੀ ਹੁਣ ਭਰ ਦੇਣਾ ਆਪਾਂ ਨੇ, ਕੱਲ੍ਹ ਨੂੰ ਲਾਈਟ ਚਲਾਉਂਗੇ, ਹੁਣ ਰਾਤ ਨੂੰ ਨਹੀਂ ਚਲਾਉਣੀ ਹੈਗੀ। ਤੇ ਬਾਕੀ ਹੁਣ ਛਿੱਟਾ ਨਿਕਲਣ ਲੱਗ ਗਿਆ, ਹੁਣ ਇਹਦੇ ਵਿੱਚ ਦੋਧਾ ਦੂਧਾ ਪੈਣਾ, ਤਾਂ ਹੁਣ ਇਹਨੂੰ ਪਾਣੀ ਦੀ ਪੂਰੀ ਲੋੜ ਆ। ਪਾਣੀ ਆਪਾਂ ਨੇ ਹੁਣ ਭਰ ਕੇ ਖੜਾ ਕੇ ਰੱਖਣਾ ਇਹਦੇ ਵਿੱਚ। ਤੇ ਵੱਟਾਂ ਵੁੱਟਾਂ ਐਨ ਬਣਾਈਆਂ ਪਈਆਂ ਇੱਧਰ ਵੀ ਮਾਰ ਮਾਰ ਕੇ ਸਪਰੇਅ। ਤੇ ਬਾਕੀ ਉਰੇ ਇੱਕ ਵਾਰੀ ਫੇਰ ਸਪਰੇਅ ਕਰਨੀ ਪੈਣੀ ਆ, ਇੱਕ ਸਪਰੇਅ ਹੋਰ ਕਰੂੰਗਾ ਕੱਖ ਦੀ ਆਪਾਂ 2-4 ਦਿਨਾਂ ਦੇ ਵਿੱਚ ਵਿੱਚ। ਜਿਹੜੀ ਉਹ ਜੀਰੀ ਆ ਉਹਦੇ ਵਿੱਚ ਉਹ ਜੱਗੇ ਨਾਲ ਤੇ ਲਿਆਂਦਾ, ਜੱਗੇ ਨਾਲ ਹੀ ਲੈ ਕੇ ਆਏ ਤੇ ਬੀਜ, ਪਤਾ ਨਹੀਂ ਜੱਪੀ ਵੀਰ ਤੇ ਲਿਆਂਦਾ ਕਿਤੇ 110, ਉਹਦੇ ਵਿੱਚ ਕੱਖ ਵੀ ਫੇਰ ਦੁਬਾਰੇ ਉੱਠ ਖੜਿਆ। ਉਹ ਸਾਰਾ ਆਪਾਂ ਨੇ ਪਟਾ ਦਿੱਤਾ ਤਾ ਇੱਕ ਵਾਰੀ ਤਾਂ, ਹੁਣ ਫੇਰ ਉੱਠ ਖੜਿਆ ਉਹਦੇ ਵਿੱਚ। ਫੇਰ ਕੱਲ੍ਹ ਦੀ ਦੇਖਦੇ ਹਾਂ, ਕੱਲ੍ਹ ਨੂੰ ਰਹਿੰਦਾ ਥੋੜ੍ਹਾ ਜਿਹਾ ਕੰਮ, ਉਹ ਦਿਹਾੜੀ ਲਾਉਂਗੇ, ਨਾਲੇ ਇੱਧਰ ਲਵਾਉਣੀ ਫਿਰ। ਤੇ ਬਾਕੀ ਆਹ ਖੱਤੀ 'ਚ ਆ, ਬਾਕੀ ਤਾਂ ਕੱਖ ਹੈ ਨਹੀਂ ਕਿਤੇ ਵੀ, ਕੱਢ ਦਿੱਤਾ ਜਿਹੜਾ ਹੈਗਾ ਤੇ ਇੱਕ ਦੋ ਬੂਝੇ।
ਤੇ ਲਿਆ ਕੇ ਇੱਕ ਸਪਰੇਅ ਨਾਲੇ ਪਹੀ ਪਰ ਵੀ ਘੁਮਾ ਦੇਣੀ। ਉਦਣ ਦਾ ਆਹ ਘੁਮਾਤੀ ਸੀ ਸਾਰੇ, ਸਪਰੇਅ ਘਟ ਗਈ। ਫਿਰ ਮੈਂ ਕਿਹਾ ਚਲੋ ਇੱਕ ਅੱਧੇ ਦਿਨ ਤੱਕ ਫੇਰ ਮਾਰਾਂਗੇ, ਮੁੜ ਕੇ ਟਾਈਮ ਹੀ ਨਹੀਂ ਲੱਗਿਆ। ਤੇ ਆਹ ਇਹ ਚ ਕੱਖ ਹੈਗਾ ਆਪਣੇ 110 ਚ। ਆਹ 26 ਆ ਬਈ, ਉਹ ਥੋੜੀ ਜਿਹੀ 110 ਲਾਈ ਵੀ ਤੀ ਉਦਣ। ਇਹ ਕਹੀ ਕਿ ਮੈਂ ਕਹੀ ਕਿ ਵੀ 26 ਕਰ ਦੋ ਸਾਰੀ ਉਰੇ, ਕਹਿੰਦੇ ਨਹੀਂ ਵੀ ਆ ਜਾਣਾ ਪੂਰਾ ਖੇਤ। ਫਿਰ ਆਹ ਘਟ ਗਈ ਫੰਡ, ਉਰੇ 26 ਲਾ ਗਏ। ਚਲੋ ਬਾਕੀ ਆਪਣੀ ਆ ਵੀ 26 ਆ ਸਾਰੀ। ਇਹ 26 ਆਪਾਂ ਨੇ ਜਿਹੜੇ ਆਪਣੀ ਆ, ਆਹ ਲੱਤੇ ਤਾਂ ਆਪਾਂ ਨੇ ਬੀਜ ਉਹਦੇ ਜੈਲੇ ਬਾਈ ਤੇ ਇਹ ਉਹ ਆ। ਬਾਕੀ ਕੱਖ ਕੁੱਖ ਤਾਂ ਬਣਾਇਆ ਪਿਆ ਨਾ ਵੱਟਾਂ ਵੁੱਟਾਂ ਦੇ ਨਾਲ ਤੇ ਵੀ ਸਾਰੇ। ਤੇ ਹੁਣ ਇਹ ਰਹਿ ਗਿਆ ਕੰਮ, ਇਹ ਆਪਾਂ ਦੇਖਦੇ ਹਾਂ ਕੱਲ੍ਹ ਨੂੰ ਜੇ ਟਾਈਮ ਲੱਗ ਗਿਆ ਫਿਰ ਨਾਲ ਲਾ ਕੇ ਭਈਏ ਤੇ ਇਹ ਵੀ ਕਰਾਂਗੇ। ਕੱਲ੍ਹ ਉੱਧਰ ਗੱਡੀਆਂ ਆਉਣੀਆਂ, ਉਹ ਮਿੱਟੀ ਪੱਧਰੀ ਕਰਨੀ ਆ, ਉਹਦੇ ਕਰਕੇ। ਨਹੀਂ ਤਾਂ ਕੱਲ੍ਹ ਨੂੰ ਸਾਰਾ ਦਿਨ ਹੁਣ ਉਰੀ ਤੇ ਕੰਮ 'ਚ। ਗੱਡੀ ਵਾਲੇ ਦਾ ਫੋਨ ਆ ਗਿਆ, ਉਹ ਕਹਿੰਦਾ ਬਈ ਸਵੇਰੇ ਮੈਂ 8 ਕੁ ਵਜੇ ਆ ਜਾਣਾ, ਵੀ ਤੁਸੀਂ ਕਰਾਹ ਕਰੂ ਲਿਆ ਕੇ ਰੱਖਿਓ, ਫਿਰ ਨਾਲ ਦੀ ਨਾਲ ਪੱਧਰਾ ਕਰਨਾ ਪੈਣਾ, ਉਹ ਵੀ ਜ਼ਰੂਰੀ ਆ। ਤੇ ਦੇਖਦੇ ਹਾਂ ਹੁਣ ਚੱਲਦੇ ਹਾਂ ਘਰਾਂ, ਦਾਣਾ ਦੂਣਾ ਪਾ ਜਾਂਦਾ ਨਾ ਸਹਿਬਾ ਹੀਰੇ ਨੂੰ। ਹੁਣ ਦੂਈ ਪਾਉਣਾ ਤਾਂ ਚੁੱਕ ਆਪਣਾ ਤੂੜੀ ਪਾਉਣੀ ਤੇ ਥੋੜੀ ਹਰਿਆਈ ਪਾਉਂਦੇ ਹੁੰਦੇ ਆ। 2 ਕੁ ਕਿੱਲੋ ਬਈ ਹਰਿਆਈ ਪੈਂਦੀ ਆ, ਕਿੱਲੋ 1.5 ਕਿੱਲੋ ਹਰਿਆਈ ਪਾ ਦਿੰਦੇ ਆਪਾਂ, 3 ਕਿੱਲੋ ਤੂੜੀ, ਫਿਰ ਰੱਜ ਜਾਂਦੇ ਉਹਦੇ ਨਾਲ। ਸਵੇਰੇ, ਸ਼ਾਮ, ਦੁਪਹਿਰ ਤਿੰਨ ਟਾਈਮ ਤੂੜੀ ਵੀ ਪੈਂਦੀ ਹੈ, ਧੋ ਕੇ ਪਾਉਣੀ ਆ ਉਹ ਵੀ ਆਪਾਂ ਨੇ, ਧੋ ਕੇ ਐਨ ਚੰਗੀ ਤਰ੍ਹਾਂ ਸੁਕਾ ਕੇ ਫੇਰ ਆਪਾਂ ਪਾਉਣੇ ਆ। ਬਾਕੀ ਹੁਣ ਚੱਲਦੇ ਆ ਜੀ, ਅੱਜ ਦਾ ਬਲੌਗ ਤਾਂ ਸਮਾਪਤ ਕਰਦੇ ਉਰੀ, ਮਿਲਦੇ ਕਿਸੇ ਹੋਰ ਬਲੌਗ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।